ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸਰਦਾਰ ਸੁਖਦੇਵ ਸਿੰਘ ਜੀ ਦੇ ਸਮੁੱਚੇ ਪਰਿਵਾਰ ਵੱਲੋਂ ਗੁਰੂ ਸਾਹਿਬ ਜੀ ਦਾ ਪਿਆਰੇ ਸਾਹਿਬਾਨਾਂ ਦਾ ਬੋਲੇ ਸੋ ਨਿਹਾਲ, ਸੋ ਨਿਹਾਲ, ਬੋਲੇ ਸੋ ਬੋਲੇ ਨਿਹਾਲ। ਪਾਤਸ਼ਾਹ ਸੇਵਕਾਂ ਦੀ ਸੇਵਾ ਲੇਖੇ ਵਿੱਚ ਲਾਵੇ, ਚੜ੍ਹਦੀ ਕਲਾ ਕਰੇ। ਜਿਨ੍ਹਾਂ ਨੇ ਪੰਜ ਪਿਆਰੇ ਸਾਹਿਬਾਨਾਂ ਦਾ ਅਦਬ ਤੇ ਸਤਿਕਾਰ ਕੀਤਾ, ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਅੱਗੇ ਅੱਛਾ, ਚਲੋ ਜੀ, ਗੁਰੂ ਓਕੇ ਓਕੇ ਜੀ, ਓਕੇ, ਵਾਹਿਗੁਰੂ। ਚੱਲ
ਉਹ ਬਸ ਤੱਕ ਲੰਘ।
ਤਹਿ ਦਿਲੋਂ ਧੰਨਵਾਦ ਹੈ ਸਾਧ ਸੰਗਤਾਂ ਦਾ। ਕਿਵੇਂ ਮੋਹ ਦੀਆਂ ਮੁੱਠੀਆਂ ਨੂੰ ਕਲੀਆਂ ਤੇ ਟਿਕਾ ਕੇ, ਪਲਕਾਂ ਵਿਛਾ ਕੇ ਗੁਰੂ ਸਾਹਿਬ ਜੀ ਦੇ ਸਤਿਕਾਰ ਦੇ ਵਿੱਚ ਆਈਏ। ਵਾਹਿਗੁਰੂ ਜੀ, ਵਾਹਿਗੁਰੂ। ਸੰਗਤਾਂ ਅਦਬ ਸਤਿਕਾਰ ਸਹਿਤ ਗੁਰੂ ਨੂੰ ਨਤਮਸਤਕ ਹੋ ਰਹੀਆਂ ਹਨ। ਪਾਤਸ਼ਾਹ ਕਿਰਪਾ ਕਰੇ, ਵਿੱਚ ਲਾਵੇ, ਗਰੀਬ ਨਵਾਜ ਪਾਤਸ਼ਾਹ ਦੀ ਕਿਰਪਾ ਕਰ ਤੇ ਨਾਮ ਦੀਆਂ ਦਾਤਾਂ ਗੁਰਸਿੱਖੀ ਜੀਵਨ ਪਾਤਸ਼ਾਹ ਬਖਸ਼ਿਸ਼ ਕਰਨ। ਸ਼ਹੀਦ ਸਿੰਘ ਸ਼ਹੀਦ baba jivan singh Sahib ji, ਇਹ baba jivan singh ਦੀ ਸਮੁੱਚੀ ਫੁਲਵਾੜੀ ਹੈ। ਇਹ ਬੜੀ ਬੜੀ ਕਿਰਪਾ ਸਿੰਘਾਂ ਤੇ, ਬਹੁਤ ਬਹੁਤ ਹੀ ਬਖਸ਼ਿਸ਼ ਹੈ ਪਰਿਵਾਰਾਂ ਤੇ। ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਅੱਜ ਗੁਰੂ ਦੀਆਂ ਸੰਗਤਾਂ ਗੁਰੂ ਸਾਹਿਬ ਦੇ ਚਰਨਾਂ ਵਿੱਚ ਨਤਮਸਤਕ ਹੋ ਰਹੀਆਂ ਹਨ ਤੇ ਸ਼ਹੀਦ ਸ਼ਹੀਦ ਸਰਵਣ ਕਰ। ਵਾਹਿਗੁਰੂ ਵਾਹਿਗੁਰੂ ਜੀ।
ਵਾਹਿਗੁਰੂ ਅਪਰਸਾਲ ਆਪਣਾ ਪੜਾਅ ਚਰਚ ਕੋਈ ਸੰਗਤਾਂ ਨੂੰ ਬੇਨਤੀ ਹੈ, ਇੱਕ ਉਚੇਚੇ ਤੌਰ ਤੇ ਬੇਨਤੀ ਹੈ, ਗੁਰਮੁਖ ਕਰਿਓ। ਵਾਹਿਗੁਰੂ ਸੰਗਤ ਨੂੰ ਬੇਨਤੀ ਹੈ, ਭੈਣਾਂ ਨੂੰ ਬੇਨਤੀ ਹੈ ਕਿ ਨੂੰ ਵਾਪਸ ਜਾਣਾ। ਗੁਰਦੁਆਰਾ ਸਾਹਿਬ ਸਾਹਿਬ ਸਰਬੱਤ।
ਕੀ ਬੇਨਤੀ ਵੀ।